ਇੱਕ ਤੇ ਪਿਆਰ ਰਸੌਲੀਆਂ, ਪਿੱਤੇ 'ਚ ਪਥਰੀ ਆ ਤੇ ਗੁਰਦਿਆਂ ਦੋਵਾਂ 'ਚ ਤੇ ਪਿਸ਼ਾਬ ਵਾਲੇ ਬਲੈਡਰ 'ਚ ਵੀ ਹੈ।
ਅੱਛਾ ਜੀ।
ਹਾਂ, ਆਪਰੇਸ਼ਨ ਹੋਣੇ ਦੋ, ਪਿੱਤੇ ਦਾ ਤੇ ਰਸੌਲੀਆਂ ਦਾ।
ਕਮਾਈ ਦਾ ਸਾਧਨ ਹੈ?
ਕਮਾਈ ਦਾ ਹੀ, ਮੇਰੇ ਗੋਡੇ ਬਹੁਤ ਦੁਖਦੇ, ਢੂਈ ਹੋ ਗਈ ਮੇਰੀ। ਮੈਂ ਕੰਮ ਵਧੀਆ ਕਰਦਾ ਹੁੰਦਾ ਸੀ, ਸਾਰਾ ਕੰਮ ਹੀ ਮੇਰਾ ਖਤਮ ਹੋ ਗਿਆ ਗੋਡਿਆਂ ਕੰਨੋਂ ਤੇ ਢੂਈ ਕੰਨੋਂ।
ਇਹ ਤਾਂ ਆਪ ਮੰਜੇ ਤੇ ਪਈ ਹੈ, ਨਾ ਮੈਥੋਂ ਇਹਦੇ ਘਰ ਦਾ ਕੰਮ ਹੁੰਦਾ ਹੈ, ਰੋਟੀ ਮੈਥੋਂ ਨਹੀਂ ਪੱਕਦੀ। ਅਸੀਂ ਤਾਂ ਬਹੁਤ, ਸਾਡੀ ਤਾਂ ਬੇਨਤੀ ਹੈ ਵੀ ਅਸੀਂ ਤਾਂ ਬਹੁਤ ਹੀ ਔਖੇ ਹਾਂ।
ਪਸ਼ੂ ਲਏ ਸੀ, ਉਹ ਵੀ ਘਾਟਾ ਪੈ ਗਿਆ।
ਹਾਂਜੀ, ਸਤਿ ਸ੍ਰੀ ਅਕਾਲ ਜੀ। ਅੱਜ ਦੀ ਵੀਡੀਓ ਆ ਲੋੜਵੰਦ ਪਰਿਵਾਰ ਵਾਸਤੇ, ਇੱਕ ਲੋੜਵੰਦ ਪਰਿਵਾਰ ਵਾਸਤੇ ਜਿਹਨੇ ਕਿ ਆਪਦੇ ਘਰ ਵਾਲੀ ਦਾ ਆਪਰੇਸ਼ਨ ਕਰਾਉਣਾ ਤੇ ਘਰੇ ਇੱਕ ਪੰਜੀ ਨੀ ਗੀ, 1 ਰੁਪਈਆ ਨੀ ਗਾ ਘਰੇ। ਇੱਕ ਉਸ ਬਾਈ ਦੇ ਕੋਲੇ ਜ਼ਮੀਨ ਵੀ ਹੈ ਨਹੀਂ ਤੇ ਉਹ ਬਾਈ ਉਹ ਫੁੱਲ ਲੋੜਵੰਦ ਪਰਿਵਾਰ ਆ। ਇਹ ਵੀਡੀਓ ਛੱਡਿਓ ਨਾ, ਸਾਰੀ ਵੇਖਿਓ ਬਾਈ ਜੀ। ਕਿਰਪਾ ਕਰਕੇ ਹੱਥ ਬੰਨ੍ਹ ਕੇ ਬੇਨਤੀ ਹੈ ਕਿ ਇਹ ਲੋੜਵੰਦ ਪਰਿਵਾਰ ਦੀ ਵੀਡੀਓ ਆ, ਸਾਰੀ ਵੇਖਿਓ, ਛੱਡਿਓ ਨਾ ਇਹ ਵੀਡੀਓ। ਜੇ ਤੁਹਾਡੇ ਤੋਂ ਕੁਝ ਦਿੱਤਾ ਨਹੀਂ ਜਾਂਦਾ ਜਾਂ ਤੁਹਾਡੇ ਤੋਂ ਕੁਝ ਨਹੀਂ ਹੁੰਦਾ ਤੇ ਇੱਕ ਸ਼ੇਅਰ ਜ਼ਰੂਰ ਕਰ ਦਿਓ ਵੀਡੀਓ, ਕਿਸ ਉਸ ਦਾਨੀ ਸੱਜਣ ਦੇ ਤੱਕ ਪਹੁੰਚ ਜਾਵੇ ਕਿ ਇਹਨਾਂ ਦੇ ਆਪਰੇਸ਼ਨ ਹੋ ਸਕੇ ਬਾਈ। ਆਪਰੇਸ਼ਨ ਕਰਾਉਣ ਵਾਸਤੇ ਬੀਬੀ ਤੜਫ ਰਹੀ ਆ, ਭੈਣ ਇੱਕ ਤੜਫ ਰਹੀ ਹੈ ਕਿ ਉਹਨਾਂ ਦਾ ਆਪਰੇਸ਼ਨ ਹੋ ਜੇ ਤੇ ਪੈਸਿਆਂ ਦੀ ਲੋੜ ਹੈ, ਮਾਇਆ ਦੀ ਲੋੜ ਹੈ ਤੇ ਪੈਲੀ ਹੈ ਨੀ ਗੀ। ਘਰ ਦੇ ਬਹੁਤ ਮਾੜੇ ਹਾਲਾਤ ਆ, ਵੇਖ ਲਓ ਤੁਸੀਂ। ਤੇ ਪੁਰਾਣੇ ਤਖਤੇ ਲੱਗੇ ਹੋਏ ਆ, ਪਲਾਸਟਰ ਵੀ ਨਹੀਂ ਹੋਇਆ, ਮੈਨੂੰ ਲੱਗਦਾ 20 ਸਾਲ ਹੋ ਗਏ ਹੋਣੇ ਆ। ਤੇ ਆਹ ਵੇਖ ਲਓ ਬਈ, ਉੱਤੇ ਉਹੀ ਟਾਇਲ ਬੱਤਾ ਵਿੰਗੇ ਹੋਏ ਪਏ ਆ, ਬੱਤੇ ਵੀ ਜਮਾਂ ਥੱਲੇ ਲਿਪੇ ਪਏ ਆ। ਤੇ ਵੀਰ ਬਣ ਕੇ ਜ਼ਰੂਰ ਮਦਦ ਕਰੋ ਯਾਰ, ਫੁੱਲ ਮਦਦ ਕਰੋ ਗਰੀਬ ਸਿੱਖਾਂ ਦੀ। ਮੈਂ ਅੱਗੇ ਵੀ ਦੋ ਵਾਰੀ ਕਹਿ ਚੁੱਕਿਆ, ਗਰੀਬ ਸਿੱਖਾਂ ਦੀ ਮਦਦ ਜ਼ਰੂਰ ਕਰੋ। ਜੇ ਆਪਣੇ ਸਾਰੇ ਪੰਜਾਬ ਦੇ ਵਿੱਚੋਂ ਗਰੀਬ ਸਿੱਖਾਂ ਦੀ ਬਾਂਹ ਫੜ ਲਓ ਨਾ ਤੁਸੀਂ, ਤਾਂ ਬਹੁਤ ਤਕੜੇ ਆ। ਤੇ ਆਹ ਵੇਖ ਲਓ, ਬਹੁਤ ਮਾੜੇ ਹਾਲਾਤ ਆ ਘਰ ਦੇ ਤੇ ਬਹੁਤ ਹੀ ਲੋੜਵੰਦ ਪਰਿਵਾਰ ਆ ਬਾਈ। ਆਜੋ, ਤੁਹਾਡੀ ਗੱਲਬਾਤ ਕਰਾਉਣੀ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ, ਕੀ ਕੀ ਗੱਲ ਆ, ਭੈਣ ਨੂੰ ਕੀ ਗੱਲ ਹੈ?
ਇੱਕ ਤੇ ਪਿਆਰ ਰਸੌਲੀਆਂ, ਪਿੱਤੇ 'ਚ ਪਥਰੀ ਆ ਤੇ ਗੁਰਦਿਆਂ ਦੋਵਾਂ 'ਚ ਤੇ ਪਿਸ਼ਾਬ ਵਾਲੇ ਬਲੈਡਰ 'ਚ ਵੀ ਹੈ।
ਅੱਛਾ ਜੀ।
ਹਾਂ, ਆਪਰੇਸ਼ਨ ਹੋਣੇ ਦੋ, ਪਿੱਤੇ ਦਾ ਤੇ ਰਸੌਲੀਆਂ ਦਾ ਕਰਾਉਣਾ ਹੈ।
ਅੱਛਾ ਜੀ।
ਹਾਂਜੀ।
ਤੇ ਕਿਵੇਂ ਬਈ, ਤੁਹਾਡੇ ਕੋਈ ਕਮਾਈ ਦਾ ਸਾਧਨ ਹੈ?
ਕਮਾਈ ਦਾ ਹੀ, ਮੇਰੇ ਗੋਡੇ ਬਹੁਤ ਦੁਖਦੇ, ਢੂਈ ਹੋ ਗਈ ਮੇਰੀ। ਮੈਂ ਕੰਮ ਵਧੀਆ ਕਰਦਾ ਹੁੰਦਾ ਸੀ, ਸਾਰਾ ਕੰਮ ਹੀ ਮੇਰਾ ਖਤਮ ਹੋ ਗਿਆ ਗੋਡਿਆਂ ਕੰਨੋਂ ਤੇ ਢੂਈ ਕੰਨੋਂ।
ਠੀਕ ਆ ਬਾਈ।
ਹਾਂ, ਪਸ਼ੂ ਲਏ ਸੀ, ਉਹ ਵੀ ਘਾਟਾ ਪੈ ਗਿਆ।
ਪਸ਼ੂਆਂ 'ਚ ਕਿਵੇਂ ਘਾਟਾ ਪੈ ਗਿਆ?
ਉਹ ਗਾਈਆਂ ਮਹਿੰਗੀਆਂ ਲਿਆ ਕੇ 55 55 ਹਜ਼ਾਰ ਦੀਆਂ, ਉਹ 10-10 ਹਜ਼ਾਰ ਦੀਆਂ ਫੜਾਈਆਂ ਜੀ, ਬਿਮਾਰ ਹੋ ਗਈਆਂ, ਬਹਿ ਗਈਆਂ ਗਾਈਆਂ।
ਠੀਕ ਹੈ ਜੀ।
ਹਾਂਜੀ।
ਹੁਣ ਵੀ ਕਹਿੰਦੇ ਇੱਕ ਗਾਈ ਗਾਂ ਉਹ ਵੀ ਤੁਹਾਨੂੰ ਵਿਖਾਉਣੇ ਆ ਵੀ ਗਾਂ ਬੈਠੀ ਆ ਇੱਕ।
ਹੁਣ ਵੀ ਗਾਂ ਬਿਮਾਰ ਬੈਠੀ। 6 ਮਹੀਨੇ ਹੋ ਗਏ ਜੀ ਪੂਰੇ।
ਹਾਂਜੀ, ਮਤਲਬ
10 ਕਿਲੋ ਦੁੱਧ ਦਿੰਦੀ ਸੀ।
ਅੱਛਾ, 10 ਕਿਲੋ ਦੁੱਧ ਦਿੰਦੀ ਸੀ।
ਹਾਂ, ਤੇ ਉਹ ਵੀ ਗਾਂ ਦੇ ਕਿਤੇ ਪਾਕਾ, ਕਿਤੇ ਧੌਣ ਸੁੱਜ ਜਾਂਦੀ ਹੈ, ਕਿਤੇ ਲੱਤ ਖੜ ਜਾਂਦੀ ਹੈ, ਕਿਤੇ ਕੁਛ ਖੜ ਜਾਂਦਾ। ਹੁਣ ਵੀ ਗਾਂ ਬਿਮਾਰ ਖੜੀ ਹੈ।
ਬਾਈ ਬਹੁਤ ਲੋੜ ਆ, ਵਾਕਈ ਜ਼ਰੂਰਤ ਆ ਇਹਨਾਂ ਨੂੰ, ਤੇ ਵੀਡੀਓ ਸ਼ੇਅਰ ਜ਼ਰੂਰ ਕਰ ਦਿਓ, ਕਿਉਂਕਿ ਨਾ ਇਹਨਾਂ ਨੂੰ ਬਹੁਤ ਜ਼ਿਆਦਾ ਲੋੜ ਆ ਬਾਈ। ਬੀਬੀ ਨੇ ਆਪਦੇ ਘਰ ਵਾਲੇ ਦਾ ਆਪਰੇਸ਼ਨ ਕਰਾਉਣਾ?
ਹਾਂਜੀ।
ਆਪਰੇਸ਼ਨ ਕਰਾਉਣਾ?
ਹਾਂਜੀ, ਆਪਰੇਸ਼ਨ।
ਕਮਾਈ ਦਾ ਫਿਰ ਤੁਹਾਡਾ ਕੀ
ਕਮਾਈ ਦਾ ਦੁੱਧ ਦਾ ਚਲਾਇਆ ਸੀਗਾ, ਉਹ ਵੀ ਘਾਟਾ ਦੇ ਗਿਆ।
ਅੱਛਾ, ਦੁੱਧ ਦਾ ਚਲਾਇਆ।
ਹਾਂ, ਘਰ ਦੁੱਧ ਦਾ ਚਲਾਇਆ ਸੀ, ਉਹ ਵੀ ਘਾਟਾ ਦੇ ਗਿਆ। ਦੁੱਧ ਤੇ ਸੀ ਕੰਮ ਚਲਾਇਆ।
ਤੇ ਹੋਰ ਤੁਹਾਡੇ ਕੋਈ ਬੱਚਾ ਕੋਈ?
ਬੱਚਾ ਪੜ੍ਹਦਾ ਜੀ ਸਾਡਾ 10ਵੀਂ 'ਚ।
ਅੱਛਾ, ਬੱਚਾ ਛੋਟਾ ਹਜੇ, 10ਵੀਂ ਚ ਪੜ੍ਹਦਾ।
10ਵੀਂ 'ਚ ਪੜ੍ਹਦਾ।
ਹਾਂਜੀ। ਹਾਂਜੀ ਮਾਤਾ ਜੀ, ਤੁਸੀਂ ਕੀ ਕਹਿਣਾ ਚਾਹੁੰਦੇ ਜੀ?
ਬੇਟਾ, ਮੈਂ ਤਾਂ ਇਹੀ ਕਹਿਣਾ ਚਾਹੁੰਦੀ ਹਾਂ ਵੀ ਮੇਰੀ ਨੂੰਹ ਤਕੜੀ ਹੋ ਜੇ। ਹਾਂ, ਵੀ ਸਾਡੇ ਕੋਈ ਸਾਧਨ ਨਹੀਂ। ਮੈਂ ਤਾਂ ਅੱਖਾਂ ਤੋਂ ਮੇਰੇ ਪਰਦੇ ਦੋਨੇ ਉਖੜ ਗਏ। ਬਠਿੰਡਿਓਂ ਮੇਰਾ ਫੜ ਦੜ ਕੇ ਆਪਰੇਸ਼ਨ ਕਰਾਇਆ ਸੀ, ਨਹੀਂ ਸਹੀ ਆਇਆ। ਦੀਂਹਦਾ ਨਹੀਂ ਮੈਨੂੰ, ਇੱਕ ਅੱਖ ਤੋਂ ਜਮਾਂ ਨਹੀਂ ਦੀਂਹਦਾ, ਇੱਕ ਤੋਂ ਮਾੜੀ ਜਿਹੀ ਤੋਂ ਪਛਾਣ ਦੀਂਹਦੀ ਹੈ। ਤੇ ਮੇਰੀ ਤਾਂ ਨੂੰਹ ਪਈ ਹੈ, ਮੈਂ ਤਾਂ ਇਹਨਾਂ ਦਾ ਕੰਮ ਵੀ ਨਹੀਂ ਕਰਨ ਜੋਗਰੀ। ਕਿਸੇ ਦਾ ਕਰਦੀ ਸੀ ਮੈਂ, ਟਾਈਮ ਪਾਸ ਕਰਦੀ ਸੀ ਆਪਦਾ। ਤੇ ਪਰ ਮੇਰਾ ਉਹ ਵੀ ਰਹਿ ਗਿਆ ਹੁਣ, ਤੇ ਇਹਨਾਂ ਨੂੰ ਮੈਂ ਕੀ ਖਵਾਵਾਂ? ਇਹ ਤਾਂ ਆਪ ਮੰਜੇ ਤੇ ਪਈ ਹੈ, ਨਾ ਮੈਥੋਂ ਇਹਦੇ ਘਰ ਦਾ ਕੰਮ ਹੁੰਦਾ ਹੈ, ਰੋਟੀ ਮੈਥੋਂ ਨਹੀਂ ਪੱਕਦੀ। ਅਸੀਂ ਤਾਂ ਬਹੁਤ, ਸਾਡੀ ਤਾਂ ਬੇਨਤੀ ਹੈ ਵੀ ਅਸੀਂ ਤਾਂ ਬਹੁਤ ਹੀ ਔਖੇ ਹਾਂ। ਬਜ਼ੁਰਗ ਇਹਨਾਂ ਦਾ ਪਾਪਾ ਜੀ, ਉਹ ਮੰਜੇ ਤੇ ਬੈਠਾ ਹੈ। ਸਾਡਾ ਕੋਈ ਵੀ ਸਾਡੇ ਕਰਨ ਵਾਲਾ ਡੱਕੇ ਦਾ ਵੀ ਕੋਈ ਹੈ ਨਹੀਂ, ਨਾ ਸਾਡੇ ਕੋਈ ਸਾਧਨ ਹੈ।
ਹਾਂਜੀ ਮਿੱਤਰੋ, ਇਹ ਨਾ ਬਿਲਕੁਲ ਸੱਚੀ ਖਬਰ ਆ ਬਾਈ ਇਹ। ਸਾਡਾ ਪਿੰਡ ਮੱਤਾ, ਪਿੰਡ ਕਿਹੜਾ ਜੀ ਆਪਣਾ? ਮੱਤਾ ਪਿੰਡ ਆ ਨਾ?
ਮੱਤਾ ਹੈ ਜੀ, ਮੱਤਾ ਸਾਡਾ ਪਿੰਡ।
ਮੱਤਾ ਪਿੰਡ, ਜ਼ਿਲ੍ਹਾ ਫਰੀਦਕੋਟ ਤੇ ਤਹਿਸੀਲ ਜੈਤੋ ਬਾਈ। ਮੱਤੇ ਪਿੰਡ ਦੀ ਖਬਰ ਆ ਇਹ। ਤੇ ਵੀਰੇ ਇਹਨਾਂ ਨੂੰ ਲੋੜ ਆ, ਦਾਨੀ ਸੱਜਣ ਤੱਕ, ਕਿਸੇ ਵੀ ਤੱਕ ਸ਼ੇਅਰ ਕਰਕੇ ਵੀਡੀਓ ਪਹੁੰਚਾ ਦਿਓ। ਜੇ ਕੋਈ ਮਦਦ ਕਰ ਸਕਦਾ, ਇਹਨਾਂ ਦਾ ਅਸੀਂ ਸਿੱਧਾ ਨੰਬਰ ਪਾਵਾਂਗੇ ਉੱਤੇ, ਤੁਸੀਂ ਇਹਨਾਂ ਨਾਲ ਹੀ ਗੱਲ ਕਰਕੇ ਇਹਨਾਂ ਦੇ ਅਕਾਊਂਟ 'ਚ ਪਾਉਣੇ ਆ ਪੈਸੇ ਜਾਂ ਕਿਵੇਂ ਵੀ ਕਰਨੇ ਆ, ਉਹ ਤੁਸੀਂ ਇਹਨਾਂ ਨਾਲ ਹੀ ਗੱਲ ਕਰਨੀ ਆ। ਅਸੀਂ ਆਪਦਾ ਕੋਈ ਨੰਬਰ ਨਹੀਂ ਪਾਉਣਾ ਉੱਤੇ, ਇਹਨਾਂ ਦਾ ਨੰਬਰ ਉੱਤੇ ਪਾਵਾਂਗੇ, ਇਹਨਾਂ ਨਾਲ ਤੁਸੀਂ ਗੱਲਬਾਤ ਕਰਨੀ ਹੈ ਬਾਈ। ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਆਹ ਤੁਹਾਨੂੰ ਵਿਖਾਉਣੇ ਆ ਆਪਣਾ ਇਹ ਵੀ ਫਾਈਲ ਆ ਜੀ, ਸਕੈਨ ਵਿਖਾਉਣੇ ਆ ਤੁਹਾਨੂੰ ਜੀ।
ਸਕੈਨ ਹੈ।
ਆਪਰੇਸ਼ਨ। ਹਾਂ। ਤਾਂ ਫਿਰ ਘਰ ਦਾ ਗੁਜ਼ਾਰਾ ਕਿਵੇਂ ਚੱਲਦਾ ਜੀ?
ਗੁਜ਼ਾਰਾ ਪੁੱਤ ਚੱਲਦਾ ਨਹੀਂ। ਜਦੋਂ ਮੇਰੀਆਂ ਅੱਖਾਂ ਮਾੜੀਆਂ ਹੋਈਆਂ, ਮੈਨੂੰ ਦੀਂਹਦਾ ਸੀ।
ਹਾਂਜੀ।
ਮੇਰਾ ਇੱਕ ਨਰੇਗਾ ਦਾ ਕਾਰਡ ਬਣਿਆ ਪੁੱਤ, ਮੈਂ ਨਰੇਗਾ ਤੇ ਜਾਂਦੀ ਸੀ। ਮੈਂ ਆਪਦਾ ਟਾਈਮ ਪਾਸ ਕਰਦੀ ਸੀ। ਹੁਣ ਮੈਨੂੰ 5 ਮਹੀਨੇ ਹੋ ਗਏ, ਮੇਰਾ ਬਠਿੰਡੇ ਆਪਰੇਸ਼ਨ ਹੋਇਆ, ਮੇਰੀ ਫਾਈਲ ਬਣੀ ਵੀ ਹੈ, ਉਹ ਵੀ ਮੈਂ ਤਾਂ ਬਹਿ ਗਈ ਜਮਾਂ, ਦੀਂਹਦਾ ਨਹੀਂ ਮੈਨੂੰ। ਬਸ ਰਾਤ ਨੂੰ ਨਹੀਂ ਮੈਂ ਉੱਠ ਸਕਦੀ। ਕੋਲੇ ਹੁੰਦੇ ਆ ਤਾਂ ਮੈਨੂੰ ਪਿਸ਼ਾਬ ਪਸ਼ੂਬ ਕਰਾ ਲਿਆਉਂਦੇ ਆ, ਨਹੀਂ ਮੈਥੋਂ ਹੁੰਦਾ ਨਹੀਂ। ਬਸ ਦਿਨੇ ਦਿਨੇ ਆ ਚਾਨਣੇ ਮਾੜਾ ਜਿਹਾ ਦੀਂਹਦਾ, ਦਿਨ ਛਿਪੇ ਤੋਂ ਬਾਹਰ ਮੈਂ ਬਾਹਰ ਨਹੀਂ ਨਿਕਲ ਨਹੀਂ ਸਕਦੀ। ਨਾ ਮੈਨੂੰ ਲਾਈਟ ਦੇ ਚਾਨਣੇ ਮਾੜਾ ਮੋਟਾ ਖੱਬੀ ਅੱਖ ਤੋਂ ਦੀਂਹਦਾ, ਸੱਜੀ ਜਮਾਂ ਖਤਮ ਹੋ ਗਈ।
ਹਾਂਜੀ।
ਹਾਂਜੀ ਮਿੱਤਰੋ, ਵੀਡੀਓ ਸ਼ੇਅਰ ਜ਼ਰੂਰ ਕਰ ਦਿਓ। ਆਪਾਂ ਗਾਂ ਦਾ ਤੁਹਾਨੂੰ, ਗਾਂ ਬਹਿ ਗਈ ਇੱਕ ਗਾਂ, ਉਹ ਵੀ ਵਿਖਾਉਣੇ ਆ ਤੁਹਾਨੂੰ। ਆਹ ਵੇਖੋ ਵੀ ਗਾਂ ਬਹਿ ਗਈ ਆ ਤੇ ਗਾਈਆਂ ਬਈ, ਗਾਂ ਕਿੰਨੇ ਦੀਆਂ ਲਈਆਂ ਸੀਗੀਆਂ?
ਬਾਈ ਗਾਈਆਂ ਤਾਂ ਦੋ ਗਾਈਆਂ ਲਈਆਂ 55-55 ਹਜ਼ਾਰ ਦੀਆਂ, ਇੱਕ ਲਈ ਸੀ 28,000 ਦੀ।
28,000 ਦੀ।
ਹਾਂਜੀ, ਤੇ ਉਹ 10-10 ਹਜ਼ਾਰ ਦੀਆਂ ਫੜਾਤੀਆਂ ਆ ਕੇ, ਖਰਾਬ ਹੋ ਗਈਆਂ ਗਾਈਆਂ।
ਹਾਂਜੀ ਹਾਂਜੀ ਮਿੱਤਰੋ, ਮੈਂ
ਕਿਸੇ ਲਿਹਾਜ਼ ਵਾਲੇ ਨੇ ਲੈ ਕੇ ਦਿੱਤੀ ਸੀ ਕੁੜੀ ਨੇ, ਤੇ ਇਹ ਗਾਂ ਵੀ ਬਹਿ ਗਈ। ਇਹ ਵੀ ਬਸ ਦੁੱਧ ਤੋਂ ਗਈ, ਚੰਗੀ ਭਲੀ ਸੂਈ ਹੈ ਤੇ ਮੁੜ ਕੇ ਬਸ ਗਾਂ ਇਲਾਜ ਹੀ ਨਹੀਂ ਹੁੰਦਾ ਕੋਈ ਇਹਦੇ, ਕਿਤੇ ਇੱਥੋਂ ਫਿੱਸ ਜਾਂਦੀ ਆ ਵੀ ਆਹ ਚੀਜ਼ ਆ ਵੀ ਧੌਣ, ਕਿਤੇ ਇੱਥੇ ਲੱਤ ਫਿੱਸ ਜਾਂਦੀ ਹੈ, ਕਿਤੇ ਲੱਤਾਂ ਤੋਂ ਲੰਗ ਮਾਰਨ ਲੱਗ ਪੈਂਦੀ, ਕਿਤੇ ਚੂਲਾ ਨਿਕਲ ਜਾਂਦਾ, ਇਹ ਹੋ ਜਾਂਦਾ ਵਿਚਾਰੀ ਦਾ। ਅਸੀਂ ਪੁੰਨ ਮਾਰੇ ਇਹਨੂੰ ਰੱਖੀ ਬੈਠੇ, ਲੋਕਾਂ ਦੇ ਛੱਡਿਓ, ਅਸੀਂ ਤਾਂ ਨੇ ਮਰ ਨਾ ਜਾਵੇ ਵਿਚਾਰੀ ਯਾਰ, ਤੂੜੀ ਤਾੜੀ ਘਰੇ ਪਾ ਕੇ ਟਾਈਮ ਪਾਸ ਕਰਾਓ ਇਹਦਾ ਵਿਚਾਰੀ ਦਾ।
ਠੀਕ।
ਅੱਜ ਵੀ ਡਾਕਟਰ ਨੂੰ ਟੀਕੇ ਲਾ ਕੇ ਗਿਆ ਤੇ ਕਿੰਨੇ ਜੋਗੇ ਹੁੰਨੇ ਕਰਾਈ ਜਾਂਦੇ ਵਿਚਾਰੀ ਦਾ।
ਇਹ ਹੁੰਦੀ ਆ ਬਈ ਮਨ ਦੇ ਵਿੱਚ ਇਨਸਾਨੀਅਤ, ਬੰਦੇ ਦੇ ਵਿੱਚ ਇਨਸਾਨੀਅਤ ਹੈਗੀ ਆ ਬੰਦੇ 'ਚ ਵੀ ਇਹਨੇ ਗਾਂ ਨੂੰ ਪੱਠੇ ਜ਼ਰੂਰ ਪਾਈ ਜਾਂਦਾ, ਪਰ ਦਿੰਦੀ ਕੁਛ ਨਹੀਂ, ਦੁੱਧ ਦੱਧ ਨਹੀਂ ਦਿੰਦੀ। ਇਹ ਲੋਕਾਂ ਵਾਂਗੂ ਇਹ ਛੱਡੀ ਨਹੀਂ ਗੀ। ਇੱਕ ਹੋਰ ਮੈਂ ਗੱਲ ਕਰਨੀ ਚਾਹੁੰਦਾ, ਅੱਗੇ ਵੀ ਕਰਦਾ ਹੁੰਦਾ ਮੈਂ ਬਈ, ਗਰੀਬ ਆਪਾਂ ਲੰਗਰ ਬਹੁਤ ਲਾਉਣੇ ਆ, ਬੜੇ ਲੰਗਰ ਲਾਉਣੇ ਆ, ਬਹੁਤ ਕੁਛ ਕਰਦੇ ਆ, ਪਰ ਜੇ ਤੁਸੀਂ ਆਪਦੇ ਗਰੀਬ ਸਿੱਖਾਂ ਨੂੰ ਸੰਭਾਲ ਲਓ ਨਾ, ਇੰਨਾ ਹੀ ਬਹੁਤ ਆ। ਗਰੀਬ ਸਿੱਖ ਬਹੁਤ ਜ਼ਿਆਦੇ ਆ, ਜੱਟ ਪਰਿਵਾਰ ਆ ਇਹ, ਤੇ ਅੱਜ ਬਈ ਹਾਲਾਤ ਬਹੁਤ ਮਾੜੇ ਆ। ਬਾਹਰਲੇ ਬੰਦਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਆ, ਕੈਨੇਡਾ ਅਮਰੀਕਾ ਵਾਲਿਆਂ ਨੂੰ, ਜਿਹੜੇ ਹੋਰ ਬਹੁਤ ਧਨਾਢ ਬੰਦੇ ਆ, ਬਾਈ ਜੀ ਆਪਣੇ ਪੰਜਾਬ ਦੇ ਵਿੱਚ ਜੇ ਗਰੀਬ ਸਿੱਖਾਂ ਨੂੰ ਸੰਭਾਲ ਲਓ ਨਾ ਤੁਸੀਂ, ਇੰਨਾ ਹੀ ਬਹੁਤ ਆ। ਗਰੀਬ ਸਿੱਖ ਬਹੁਤ ਆ, ਗਰੀਬ ਸਿੱਖਾਂ ਦੀ ਜਿੱਦੇ ਤੁਸੀਂ ਮਦਦ ਕਰਨ ਲੱਗ ਗਏ ਨਾ, ਉਦੇ ਸਮਝ ਲਓ ਤੁਸੀਂ ਰਾਜੇ ਆ। ਤੇ ਵੀਰ ਬਣ ਕੇ ਇਸ ਪਰਿਵਾਰ ਦੀ ਜ਼ਰੂਰ ਮਦਦ ਕਰੋ, ਇਹਨਾਂ ਨੂੰ ਲੋੜ ਆ ਯਾਰ। ਤੇ ਜੇ ਕੋਈ ਵੀਰੇ ਪੈਸੇ ਨਹੀਂ ਪਾ ਸਕਦੇ ਜਾਂ ਕੁਛ ਹੋਰ ਨਹੀਂ ਕਰ ਸਕਦੇ, ਸ਼ੇਅਰ ਜ਼ਰੂਰ ਕਰ ਦਿਓ, ਇਕੱਲੀ ਸ਼ੇਅਰ ਕਰ ਦਿਓ ਵੀਰੇ, ਸ਼ੇਅਰ ਕਰ ਦਿਓ, ਕਿਸੇ ਦਾਨੀ ਸੱਜਣ ਤੱਕ ਪਹੁੰਚ ਜੇ, ਜਲਦੀ ਤੋਂ ਜਲਦੀ ਸ਼ੇਅਰ ਕਰ ਦਿਓ, ਕਿਉਂਕਿ ਇਹਨਾਂ ਨੂੰ ਕੱਲ੍ਹ ਨੂੰ ਹੀ ਐਡਮਿਟ ਕਰਨ ਨੂੰ ਕਿਹਾ ਡਾਕਟਰ ਨੇ, ਤੇ ਵੀਡੀਓ ਤਾਂ ਅੱਜ ਹੀ ਪਾਈ ਆ, ਹੁਣ ਪਾਈ ਆ ਰਾਤ ਨੂੰ, ਤੇ ਕੱਲ੍ਹ ਨੂੰ ਹੀ ਇਹਨੂੰ ਐਡਮਿਟ ਹੋਣਾ ਹੈ, ਤੇ ਪੈਸਿਆਂ ਦੀ ਲੋੜ ਹੈ, ਤਕਲੀਫ 'ਚ ਆ ਭੈਣ ਵਿਚਾਰੀ। ਤੇ ਪਲੀਜ਼ ਆ ਵੀਰੇ, ਸ਼ੇਅਰ ਵੱਧ ਤੋਂ ਵੱਧ ਕਰ ਦਿਓ ਅੱਜ। ਧੰਨਵਾਦ ਜੀ।